ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਸਵੇਰੇ ਪ੍ਰੋਗਰਾਮ ਤੇ ਬਣਿਆ ਸੀ ਕੰਮ ਤੇ ਜਾਣ ਦਾ, ਮਾਰਨਿੰਗ ਟਾਈਮ ਕੰਮ ਦੀ ਤਿਆਰੀ ਆਪਣੀ ਹੋ ਗਈ ਸੀ ਤੇ ਫਿਰ ਉਹ ਸਵੇਰੇ ਫੋਨ ਆ ਗਿਆ ਅਰਜੈਂਟ ਤੇ ਆਪਣੀ ਰਿਸ਼ਤੇਦਾਰੀ ਵਿੱਚ ਥੋੜ੍ਹਾ ਜਿਹਾ ਜਾਣਾ ਪੈਣਾ ਆਪਾਂ ਨੂੰ, ਥੋੜ੍ਹਾ ਜਿਹਾ ਕੰਮ ਪੈ ਗਿਆ ਸੀ ਜ਼ਰੂਰੀ ਤੇ ਫਿਰ ਮੈਂ ਉੱਥੇ ਗਿਆ ਸੀ। ਸਵੇਰੇ ਨੌ ਦਸ, ਨੌ ਸਾਢੇ ਨੌ ਵਜੇ, ਦਸ ਵਜੇ ਗਿਆ ਸੀ ਤੇ ਹੁਣੇ ਆਇਆ ਚਾਰ ਪੰਜ ਵਜੇ। ਲਈਏ ਇੱਧਰ ਕਿਰਨ ਦਾ ਪੈਰ ਥੋੜ੍ਹਾ ਜਿਹਾ ਨਾ ਫ੍ਰੈਕਚਰ ਜਿਹਾ ਹੋ ਗਿਆ ਇੱਥੋਂ ਨਾ, ਤੁਰਨ ਜਾਓ ਉੱਥੋਂ ਉਤਰਨ ਲੱਗੇ ਨਾ, ਉੱਥੋਂ ਉਤਰਨ ਲੱਗੇ ਥੋੜ੍ਹਾ ਜਿਹਾ ਪੈਰ ਨੂੰ ਮੋਚ ਜਿਹੀ ਆ ਗਈ ਹੈ, ਤੁਰਨ ਲੱਗਿਆਂ ਬੜੀ ਦਿੱਕਤ ਜਿਹੀ ਹੁੰਦੀ ਆਰਾਮ ਤੇ ਤੁਰਿਆ ਨਹੀਂ ਜਾਣ ਡਿਆ ਤੇ ਮੈਂ ਕਿਹਾ ਚੱਲ ਦਿਖਾ ਲਿਆਉਂਦੇ ਹਾਂ ਕੀ ਚੱਕਰ ਵਾ ਕੀ ਨਹੀਂ। ਮੁੜ ਕੇ ਚੱਪਲ ਹੱਥ 'ਚ ਹੀ ਫੜ ਕੇ ਲਿਆਉਣੀ ਪੈਣੀ ਵੇਖ ਲਈ। ਤੇ ਨਾਲੇ ਆਣ ਕੇ ਮੋਟਰਸਾਈਕਲ ਦੀ ਸਰਵਿਸ ਵੀ ਕਰਾਉਣੀ, ਕਰਾ ਲੈਂਦੇ ਹਾਂ। ਮੋਟਰਸਾਈਕਲ ਚੱਲਦੇ ਹਾਂ, ਗੱਡੀ ਤੇ ਰਹਿਣ ਦਿੰਦੇ ਹਾਂ। ਹੈਂ, ਉੱਥੇ ਗਲੀ 'ਚ ਗੱਡੀ ਨਹੀਂ ਲੱਗਣੀ ਫਿਰ। ਚਲੋ ਚਾਬੀ ਕਿੱਥੇ ਮੋਟਰਸਾਈਕਲ ਦੀ? ਮੈਂ ਲੈ ਕੇ ਆਇਆ ਯਾਰ। ਆਹ ਗ੍ਰਿਲ ਵੀ ਫਿੱਟ ਕਰਾਉਣ ਵਾਲੀ ਪਈ ਆ। ਅੱਜ ਤੇ ਛੁੱਟੀ ਹੋ ਗਈ ਕੰਮ ਤੋਂ। ਅੱਜ ਜਾਣਾ ਸੀ ਫਤਿਹਗੜ੍ਹ ਚੂੜੀਆਂ ਕੰਮ ਤੇ, ਤੇ ਪਰ ਜਾ ਨਹੀਂ ਹੋਇਆ ਅੱਜ। ਚਲੋ ਕੋਈ ਨਹੀਂ, ਇੱਦਾਂ ਹੀ ਆ। ਚਾਬੀ ਲੈ ਲਈ ਆਪਾਂ ਮੋਟਰਸਾਈਕਲ ਦੀ ਤੇ ਚੱਲੀਏ। ਨਾਲੇ ਕਿੰਨਾ ਟਾਈਮ ਹੋ ਗਿਆ ਮੋਟਰਸਾਈਕਲ ਆਪਾਂ ਗਏ ਨਹੀਂ, ਤੈਨੂੰ ਖੜਿਆ ਨਹੀਂ ਮੈਂ ਮੋਟਰਸਾਈਕਲ ਤੇ। ਹੈਂ, ਲਾ ਲਾ।
ਐਨਕ ਬਣਾ।
ਉਹ ਉਹਨੇ ਕਹਿਣਾ ਪੈਸੇ ਵੱਧ ਲੈ ਲੂ ਨਾਲੇ ਡਾਕਟਰ ਕਿ ਐਨਕ ਲਾ ਕੇ ਆਈ ਕੁੜੀ। ਚਲੋ ਚਲੀਏ, ਆ ਜਾ। ਲੈ ਵੀ ਜਾ ਰਹੇ ਹਾਂ ਅਸੀਂ, ਹੈਂ। ਆਪਾਂ ਪਹੁੰਚੇ ਹਾਂ ਭਲਵਾਨ ਦੀ ਦੁਕਾਨ ਤੇ, ਜਿੱਥੇ ਪੈਰ ਪੂਰ ਮਲਦੇ। ਹਾਂਜੀ, ਪੱਟੀ ਕਰਾ ਲਈ ਆ ਹੁਣ। ਬੈਠਾ ਜਾਊ ਹੁਣ, ਬੈਠਾ ਜਾਊ। ਚਲੋ ਲੈ ਵੀ ਜਾਂਦੇ ਜਾਂਦੇ ਸਾਸੀ ਨਗਰੋਂ ਵੀ ਲੰਘ ਜਾਂਦੇ ਆ, ਲੈਣਾ ਕੁਛ ਨਹੀਂ ਪਰ। ਤੇ ਇੱਥੋਂ ਆਪਾਂ ਆਖਿਆ ਹਰ ਫਤਿਹ ਵਾਸਤੇ ਨਾ, ਹਰ ਫਤਿਹ ਦਾ ਪਿੱਲੋ ਲਈਏ ਇੱਕ, ਉਹਦੇ ਤੇ ਫੋਟੋ ਬਣਾਉਂਦੇ ਆ ਹਰ ਫਤਿਹ ਦੀ। ਸਾਸੀ ਨਗਰ ਲੰਘਦੇ ਲੰਘਦੇ ਮੈਂ ਕਿਹਾ ਚਲੋ ਕਰਵਾ ਲੈਂਦੇ ਆ।
ਉਹਦੇ ਤੇ ਬਣਵਾ ਲੈਨੇ ਆ, ਸਕਾਈ ਬਲੂ ਹੁੰਦਾ ਵਾ ਉਹਦੇ ਤੇ।
ਪਹੁੰਚ ਗਏ ਘਰ। ਆਹ ਵੇਖੋ ਪੈਰ ਤੇ ਕੀ ਕਰਵਾ ਲਿਆ, ਅਗਲੇ ਨੇ ਕਿਹਾ ਮਾਸ ਪਾਟਾ।
ਮਾਸ ਪਟ।
ਹੂੰ।
ਉਹਨੇ ਤਾਂ ਕਿਹਾ ਮਾਸ ਪਾਟਾ, ਮੇਰੇ ਕੋਲ ਵਾਕਾ ਤੁਰਿਆ ਨਹੀਂ ਜਾਂਦਾ ਵੀ, ਜੇ ਭਾਰ ਜਿਹਾ ਪੈਂਦਾ ਨਾ ਕਦਾ ਪੈਰ ਦਰਦ ਜੀ ਹੁੰਦੀ।
ਹੂੰ ਹੂੰ ਬੜੀ ਵੱਡੀ ਪੱਟੀ ਬੰਨੀ।
ਮੈਂ ਤਾਂ ਕਿਹਾ ਹੋਰ ਵੱਡੀ ਕਰੇ ਚੱਪਲ ਨਾ ਪਵੇ, ਆਂਦਾ ਨਹੀਂ ਇੰਨੀ ਕੀ ਕਰਨੀ।
ਮੈਂ ਕਿਹਾ ਚੱਪਲ ਪੈ ਜੂ, ਕਹਿੰਦਾ ਪੈ ਜੂ।
ਹਾਂਜੀ।
ਹੁਣ ਮੰਮੀ ਨੇ ਆਪਾਂ ਇੱਕ ਦਿਖਾਉਂਦੇ ਹਾਂ ਗਿਫਟ, ਛੋਟਾ ਜਿਹਾ, ਬਹੁਤ ਪਿਆਰਾ ਗਿਫਟ ਹੈ, ਬਹੁਤ ਨਾਈਸ ਹੈ। ਆਹ
ਇਹ ਕੱਟਣਾ ਪੈਣਾ।
ਕਿੱਥੋਂ? ਇੱਥੋਂ ਹੱਥ
ਸਿਰਾ ਕੱਟਣਾ ਪੈਣਾ, ਸਿਰਾ ਕੱਟ ਕੇ ਤੇ ਆਟੋਮੈਟਿਕ ਆਪੇ ਫੁੱਲ ਜਾਣਾ, ਵੇਖੀ ਸਰਾਣਾ ਜਿਹਾ।
ਇੱਥੋਂ ਤਾਂ ਆਹ ਤਾਂ ਲਾਉਣਾ ਕਿ ਨਹੀਂ? ਬੁੜਕ ਕੇ ਆਉਣਾ ਬਾਹਰ।
ਆ ਪੁੜਕ ਕੇ ਆਉਣਾ ਇੱਥੇ।
ਮੂੰਹ ਤੇ ਨਾ ਵੱਜਦੀ।
ਹੂੰ।
ਬਸ।
ਆਇਆ ਨਹੀਂ ਆਪਣੇ ਆਪ।
ਆਊਗਾ।
ਉਧਰੋਂ ਥੋੜਾ ਜਿਹਾ ਕੱਟਣਾ। ਹੋਰ ਮੋਮ ਜਾਣਾ ਚਾਹੀਦਾ। ਹੁੰਦਾ।
ਲੈ ਫੁੱਲ ਗਿਆ ਕਿ ਨਹੀਂ? ਉਹ ਜੇ ਉਦਾਂ ਲੱਗਣ ਡਿਆ ਜਿਵੇਂ ਬਿਲਕੁਲ ਹੈਗਾ ਵਾ ਰੂੰ ਜਿਹਾ।
ਹੁਣ ਤਾਂ ਬਹਿ ਗਿਆ।
ਇਹੋ ਕੁਛ ਹੀ ਆਉਣਾ ਇੰਨੇ ਕੁ ਦਾ, ਇੰਨੇ ਕੁ ਦਾ ਇਹੋ ਕੋਈ ਹੋਣਾ।
ਹੂੰ।
ਹੂੰ ਕਹਿ ਨਾ ਕਹੀ।
ਠੀਕ ਹੈ। ਕੋਈ ਸੀਨ ਹੀ ਨਹੀਂ ਇਹਦੇ ਚ ਹਨਾ।
ਕਵਰ ਇਹਦਾ ਕਿੱਥੇ ਜਿਹੜਾ ਛਪਾਇਆ?
ਚੱਲ ਮੰਮੀ ਅੱਗੇ ਪੁੱਠਾ ਕਰਕੇ ਨਾ ਫਿਰ ਬਾਅਦ 'ਚ ਸਿੱਧਾ ਕਰਦੇ। ਮੰਮੀ ਨੇ ਫੋਟੋ ਵੇਖ ਲੈਣੀ, ਦੱਸਿਓ ਨਾ। ਹਮ, ਮੰਮੀ ਨੂੰ ਨਹੀਂ ਦੱਸਣਾ, ਮੰਮੀ ਨੇ ਵੇਖ ਲਈ।
ਲੈ, ਸਾਹਮਣੇ ਹੀ ਆ।
ਸਾਹਮਣੇ ਆ ਚੀਜ਼, ਉਹਦਾ ਦੱਸਣਾ ਉਹਦਾ ਕੀ।
ਹੂੰ।
ਪਰ ਆਹ ਸਰਾਣਾ ਥੋੜਾ ਜਿਹਾ ਮਜ਼ਬੂਤ ਆ ਵੀ, ਆ ਵੀ ਢਿੱਲਾ ਜਿਹਾ ਹੋ ਗਿਆ ਸਰਾਣਾ।
ਹੂੰ।
ਆ ਵੀ ਦੋ ਸਾਲ ਹੋ ਗਏ ਬਣਾਇਆ ਹੋਣਾ, ਕਹਿਣਾ ਕਹਿ ਦੋ ਢਾਈ ਸਾਲ।
ਆ ਵੱਡੀ ਹੈ ਫੋਟੋ।
ਓਡੀ ਓਡੀ।
ਅੱਛਾ, ਕਾਕੇ ਦੀ ਫੋਟੋ ਬਣਾਈ ਆ। ਹਮ, ਸੋਹਣੀ ਆ।
ਪਰ ਰੰਗ ਕਿੱਦਾਂ ਦਾ ਕਰਤਾ, ਪੀਲਾ ਜਿਹਾ।
ਬਾਬੂ ਜੀ ਦੀ।
ਰੰਗ ਇਦਾਂ ਹੀ ਹੋਣਾ। ਆਹ ਵੀ ਪੋਲਾ ਨਾਜ਼ੁਕ ਜਿਹਾ ਨਾ।
ਹੂੰ।
ਆਹ ਬੜਾ ਸਖਤ ਆ, ਚ ਲੀਰਾਂ ਬਣੀਆਂ, ਇਹ ਚ ਲੀਰਾਂ ਲੱਗਦੀਆਂ।
ਇੱਥੇ ਰੂਮ ਹੋਣਾ ਵਾ।
ਅੱਜ ਰੂੰ ਹੀ ਆ, ਪਰ ਦੂਜਾ ਹੋਣਾ ਪੋਲਾ ਜਿਹਾ।
ਹੂੰ। ਸੋਹਣੀ ਲੱਗਣ ਡਈ।
ਪਰ ਆਹ ਚੀਜ਼ ਮੰਮੀ ਵੱਡੀ ਲੱਗਦੀ ਆ ਫੋਟੋ।
ਹੂੰ।
ਇਹ ਮਾਡਲ ਦੇ ਹਿਸਾਬ ਨਾਲ ਬਦਲ ਜਾਂਦੀਆਂ ਨੇ ਚੀਜ਼ਾਂ।
ਹਾਂ।
ਇਹਦਾ ਵਜਨ ਬੜਾ ਹੋ ਗਿਆ ਇਹਦਾ, ਇਹ ਰੂੰ ਇਹਦਾ ਪੰਜ- ਪਜਾਉਣ ਵਾਲਾ ਹੋ ਗਿਆ। ਇਹਦਾ ਰੂੰ ਪਜਾਉਣ ਵਾਲਾ ਹੋ ਗਿਆ।
ਸੋਹਣੀ ਆਈ ਕਾਕੇ ਦੀ ਫੋਟੋ।
ਹੂੰ।
ਹੂੰ ਪਰ ਪ੍ਰਿੰਟ ਨਹੀਂ ਸਹੀ ਕੀਤਾ ਉਹਨੇ।
ਕਿਵੇਂ?
ਪ੍ਰਿੰਟ ਨਹੀਂ ਸਹੀ ਕੀਤਾ ਜਾਂ ਬੈਕਗਰਾਉਂਡ ਬਲੈਕ ਕਰਦਾ ਜਿਹੜੀ ਚੀਜ਼ ਫਿਰ ਬਾਹਰ।
ਠੀਕ ਆ, ਇਦਾਂ ਹੀ ਆ ਗਿਆ।
ਹਨਾ ਮੰਮੀ?
ਨਹੀਂ, ਸਹੀ ਆ।
ਸੋਹਣਾ ਵਾ, ਠੀਕ ਵਾ, ਬਹੁਤ ਵਧੀਆ।
ਇਹਦੇ ਦੋਸਤ ਮੇਰਾ।
ਉੱਥੇ ਨੂੰ ਕਰਾ ਵਿਖਾਇਆ ਤਾਂ ਹੈ ਉਹਨੇ ਸਭ ਕੁਝ।
ਮੈਂ ਫੋਟੋ ਮਿਲਦੀ ਹੁਣ।
ਹੈਂ?
ਫੋਟੋ ਮੰਗਣ ਡਈ।
ਹੂੰ।
ਇੱਕੋ ਜਿਹੀਆਂ ਫੋਟੋਆਂ ਵਾ, ਥੋੜਾ ਫਰਕ ਵਾ, ਥੋੜੀ ਛੋਟੀ ਹੋਣੀ ਆ।
ਨਹੀਂ, ਇੱਕੋ ਜਿਹੀ ਲੱਗਦੀ ਮੈਨੂੰ ਤਾਂ।
ਆਹ ਇੱਥੋਂ ਤੱਕ ਵਾ,
ਹੂੰ।
ਛੋਟੀ ਆ। ਆਹ ਕੀ ਕਰਤਾ ਉਹਨੇ? ਆਹ ਇਧਰੋਂ ਲੈਣਾ ਜੀਆਂ ਛੱਡ ਹੀ ਦਿੱਤੀਆਂ, ਇਧਰ ਹੋਰ ਚੌੜੀ ਵੱਡੀ।
ਤੇ ਤਾਂ ਹੀ ਮੈਂ ਤੈਨੂੰ ਕਹਿ ਤਾਂ ਹੀ ਤੈਨੂੰ ਮੈਂ ਕਹਿਣ ਡਿਆ ਕਿ ਇੱਕ ਫੋਟੋ ਜਿਹੜੀ ਹੈ ਨਾ ਏਦਾਂ ਇੱਕ ਨਿੱਕੀ ਜਿਹੀ ਇੱਥੇ ਲਵਾ ਲੈਣੀ, ਬਾਕੀ ਨੂੰ ਸਾਰੇ ਲਾ ਦੇਣੀ। ਪਰ ਤੂੰ ਉਹ ਗੱਲ ਮੰਨੀ ਨਹੀਂ, ਆਂਦੀ ਨਹੀਂ ਇੱਕੋ ਲਵਾਉਣੀ। ਉਹ ਉੱਦਾਂ ਫਿਰ ਜੇ ਦੋ ਲਾਉਂਦਾ ਫਿਰ ਉਹ ਖਾਲੀ ਖਾਲੀ ਜਗ੍ਹਾ ਛੱਡਦਾ ਸੀ ਵਿੱਚ ਵਿੱਚ ਉਹਦੇ।
ਹੂੰ।
ਹੁਣ ਉਹਨੂੰ ਮੈਂ ਕਹਿਣ ਡਿਆ ਸੀ ਕਿ ਉਹ ਡੱਬੇ ਬਣਾ ਕੇ ਲਾਉਂਦਾ, ਮੈਂ ਕਿਹਾ ਡੱਬੇ ਨਾ ਕਰ, ਇੱਕ ਨੁੱਕਰ ਤੇ ਲਾ ਦੇ ਤੇ।
ਇੱਕ ਮੇਰਾ ਹੱਥ ਵਿੱਚ ਲਿਆਂਤਾ ਉਹਨੇ।
ਕੋਈ ਗੱਲ ਨਹੀਂ, ਠੀਕ ਆ, ਬਹੁਤ ਸੋਹਣੀ ਯਾਰ ਫੋਟੋ,
ਹਾਂ, ਜਲੂਸ ਕਢਾ।
ਸੋਹਣੀ ਆ ਫੋਟੋ।
ਸੋਹਣੀ ਆ ਕਿ ਹੱਸਣ ਡਿਆ ਵਾ? ਹੱਸਣ ਡਿਆ ਸੋਹਣਾ।
ਹੂੰ।
ਚਲੋ।
ਫੋਟੋ ਬਣਵਾਈ?
ਨਹੀਂ, ਇਹ ਫੋਟੋ ਪ੍ਰਿੰਟ ਕੀਤੀ ਨਾ ਉੱਤੇ ਉਹਦੇ।
ਅੱਛਾ।
ਇਹ ਵੀ ਸਾਂਭ ਲਾਂਗੇ।
ਹੂੰ ਹਰ ਫਤਿਹ ਝੂਟੇ ਲੈਣ ਡਿਆ ਤੇ।
ਕੀ ਕਰਦੀਆਂ ਸੀ ਪਾਰੀਆਂ ਜੀਆਂ? ਆਓ ਨੀ ਕਿਤੇ ਚੂੜੀਆਂ ਜੀਆਂ ਉੱਠ ਗਈਆਂ ਸੀ। ਇਹ ਸੁੱਤੇ ਆ ਤੇ ਇੱਧਰ ਮੈਂ ਬਣਾਈ ਚਾਹ, ਦੁਪਹਿਰ ਦਾ ਟਾਈਮ ਹੋ ਗਿਆ। ਇੱਧਰ ਮੰਮੀ ਹੂਟੇ ਦੇ ਰਹੇ ਨੇ ਹਰ ਫਤਿਹ ਨੂੰ, ਉਹ ਸੁਣਦਾ ਨਹੀਂ ਆ। ਸਵੇਰ ਦਾ ਰੋਣ ਡਿਆ, ਹੁਣ ਸੁੱਤਾ ਆ, ਝੂਲੇ 'ਚ ਉਹਨੂੰ ਪਾਇਆ ਹੋਇਆ ਲੰਮੇ। ਤੇ ਡੈਡੀ ਜੀ ਵੀ ਗਏ ਹੋਣੇ।
ਆਪਾਂ ਪਹੁੰਚੇ ਗੋਪੀ ਕੋ ਉਮਰਪੁਰੇ, ਇਹਦੇ ਕੋਲ ਆਈਦਾ ਆਪਾਂ ਵੀਰ ਕੋ ਮੋਟਰਸਾਈਕਲ ਠੀਕ ਕਰਾਉਣ। ਉਮਰਪੁਰੇ ਗਿੱਲ ਪੈਲਸ ਦੇ ਸਾਹਮਣੇ ਦੁਕਾਨ ਹੈ ਵੀਰ ਦੀ, ਬਹੁਤ ਹੀ ਘੈਂਟ ਕੰਮ ਕਰਦਾ ਉਹ। ਲੈ ਵੀ ਵੀਰ ਨੇ ਮੋਟਰਸਾਈਕਲ ਸਰਵਿਸ ਵੀ ਕਰੀ, ਧੋ ਵੀ ਦਿੱਤਾ। ਇਹ ਪਾਲਸ਼ ਮਾਰਨ ਡਿਆ।
ਇੱਧਰ ਇਹ ਘਾਹ ਘਾਹ ਵੱਢਦੇ ਪਏ ਨੇ। ਇਹਨਾਂ ਨੇ ਸਪਰੇਅ ਕੀਤੀ ਸੀਗੀ, ਘਾਹ ਜਿਹੜਾ ਨਾ ਸੜ ਗਿਆ ਸੀ। ਹੁਣ ਇਹ ਕਹਿੰਦੇ ਚੱਲ ਕੱਟ ਦਿੰਨਾ ਆ ਘਾਹ, ਸਫਾਈ ਕਰਦੇ ਪਏ ਸਾਹਮਣੇ ਗੇਟ ਦੇ। ਪਾਣੀ ਆਵੇ ਪੀਣਾ? ਮੈਂ ਕਿਹਾ ਕਹਿਣਾ ਮੈਨੂੰ ਪੁੱਛਿਆ। ਇਹਨਾਂ ਨੇ ਸਪਰੇਅ ਕੀਤੀ ਸੀਗੀ, ਤਿੰਨ ਚਾਰ ਦਿਨ ਹੋ ਗਏ ਆ। ਘਰ ਦੇ ਸਾਹਮਣੇ ਬੁਰਾ ਲੱਗਦਾ ਤੇ ਮੈਂ ਘਾਹ ਜਿਹੜਾ ਵੱਢ ਦਿੰਨਾ ਆ। ਅੱਜ ਅੱਜ ਇਹ ਘਰੇ ਸੀਗੀ, ਛੁੱਟੀ ਸੀ ਕੰਮ ਤੇ, ਕੰਮ ਗਏ ਜ਼ਰੂਰੀ ਤੇ ਫਿਰ ਅੱਜ ਇਹਨਾਂ ਦੀ ਛੁੱਟੀ ਹੋ ਗਈ।
ਫਿਰ ਦੱਸਿਆ ਸਰਾਣਾ ਨਹੀਂ ਪਸੰਦ ਆਇਆ ਪੁੱਤ ਨੂੰ ਸਰਾਣਾ? ਆਵੇ ਹਰ ਫਤਿਹ, ਹਰ ਫਤਿਹ ਵੀ ਹੈਂ ਨਹੀਂ ਪਸੰਦ ਆਇਆ? ਨਹੀਂ, ਅਸੀਂ ਤਾਜ਼ਾ ਤਾਜ਼ਾ ਬਣਾ ਕੇ ਲਿਆਂਦਾ, ਤਾਜ਼ਾ ਤਾਜ਼ਾ। ਲੈ ਵੀ ਦੋਸਤੋ ਮਿੱਤਰੋ, ਕੱਪੜੇ ਕਰਨੇ ਧੋਤੇ ਅੱਜ ਰਾਤ, ਦੋ ਘੰਟੇ ਮਸ਼ੀਨ ਘੁਮਾਈ ਹੈ। ਕਿਉਂ ਕਰਨ ਦੋ ਘੰਟੇ ਘੁਮਾਈ ਨਾ ਮਸ਼ੀਨ ਹੈਂ?
ਆਹੋ, ਫੇਰ ਹੀ ਨਿਖਰਨੇ ਸੱਤ
ਤਾਂ ਅੱਜ ਪੈਰ ਵੀ ਤਲਾ ਲਿਆ ਅੱਜ ਹੈਂ,
ਸੱਤ ਦਿਨਾਂ ਦੇ ਕੱਪੜੇ ਹੋਏ, ਤੜਾਇਆ ਨਹੀਂ ਆ।
ਤਲਾ ਹੀ ਲਿਆ, ਮਾਸ ਪੜਵਾ ਲਿਆ ਇੱਥੋਂ ਇੱਥੋਂ ਉੱਤਰ ਲੱਗੀ ਨੇ ਮਾਸ ਪੜਵਾ ਲਿਆ। ਮੈਂ ਟੇਢਾ ਹੋ ਗਿਆ ਪੈਰ, ਐਸ ਏਦਾਂ ਹੋ ਗਿਆ।
ਤੇ ਹੁਣ ਰੋਟੀ ਪਾਣੀ ਹੁਣ ਕਰਨਾ ਪੈਣਾ, ਭੁੱਖ ਲੱਗੀ ਹੈ ਕਿ ਨਹੀਂ?
ਸਹੀ ਬਾਤ ਬੋਲੀ ਆਪਨੇ।
ਹੋਟਲ ਤੋਂ ਤੇ ਆਉਣੀ ਨਹੀਂ
ਸਹੀ ਗੱਲ, ਕੀ ਕਰਨਾ ਫਿਰ, ਉੱਥੇ ਸਹੀ ਨਹੀਂ ਹੁੰਦੀਆਂ ਕੀ ਹਨਾ।
ਹੈ ਕਿ ਨਹੀਂ? ਉਹ ਰੋਟੀ ਤੇ ਹੋਟਲ ਦੀ ਖਾਣੀ ਨਹੀਂ ਨਾ ਚਾਹੀਦੀ, ਕਿਤੇ ਬੰਦਾ ਫਸੀ ਨੂੰ ਖਾ ਲੇ, ਖਾ ਲੇ ਤੇ ਖਾ ਲੇ, ਹੈ ਕਿ ਨਹੀਂ?
ਹਮ। ਫਸੀ ਨੂੰ।
ਚਲੋ ਟਮਾਟਰਾਂ ਦੀ ਚਟਨੀ ਬਣਾਉਂਦੇ ਆ, ਬਣਾਈ ਲੈ ਨਹੀਂ
ਬਣਾ ਲਓ।
ਲੈ ਵੀ ਰੋਟੀ ਖਾਂਦੇ ਗੱਲਾਂ ਬਾਤਾਂ ਚੱਲ ਰਹੀਆਂ। ਇੱਧਰ ਫਤਿਹ ਸਿੰਘ ਖੇਡਣ ਡਿਆ। ਹਾਂਜੀ, ਤੂੰ ਵੀ ਰੋਟੀ ਖਾ ਲਈ ਪੁੱਤ ਨੇ?
ਹਾਂ।
ਕੀ ਗੱਲ ਸੀ ਕਾਕੇ? ਜਦੋਂ ਮੰਮੀ ਮੰਮੀ ਬੋਬੀ ਪਾਉਂਦੀ ਨਾ ਮੰਮੀ ਆਪਣਾ ਸੂਟ ਬੈਗ 'ਚ, ਮੇਰਾ ਹਾਸਾ ਨਿਕਲੀ ਜਾਊਗਾ ਅੰਦਰ, ਮੈਂ ਹੱਸੀ ਜਾਊਂ, ਮੰਮੀ ਦੇ ਸਾਹਮਣੇ ਨਹੀਂ ਹੱਸਦੀ ਨਿਕਲਣਾ।
ਪੁੱਤ ਨੇ ਰੋਟੀ ਨਹੀਂ ਖਾਣੀ? ਰੋਟੀ ਖਾਣੀ ਪੁੱਤ ਨੇ? ਹੈਂ, ਇਹ ਮਸਤ ਹੋਇਆ ਖੇਡਣ ਡਿਆ ਹਰ ਫਤਿਹ। ਟਾਈਮ ਹੋ ਚੁੱਕਾ ਦੇਖੋ ਕਿੰਨਾ, ਸਾਢੇ ਦਸ ਦਾ, ਸਵਾ ਦਸ ਦਾ।
ਵਿਚਾਰੀ ਨੇ ਤੈਅ ਲਾ ਲਿਆ ਸੂਟ ਆਪਣਾ।
ਮਾਣੋ ਮਾਣੋ,
ਦਾਦੀ ਨਾਲ ਗੱਲ ਕਰਨ ਡਿਆ ਵੇ, ਕਿੱਦਾਂ ਵੇਖਣ ਡਿਆ ਵੇ ਵੇਖ ਤੇ ਸਹੀ।
ਇਹ ਸਾਡਾ ਬਾਊ ਕੀ ਕਰਦਾ ਸੀ?
ਹਾਂ ਹਾਂ, ਆ ਕੀ ਹੋਇਆ ਦੱਸੀ
ਸੋਹਣਾ ਜਿਹਾ ਸੋਹਣਾ ਪੁੱਤ ਕੀ ਕਰੇ?
ਦਾਦੀ ਨੂੰ, ਦੱਸ ਕੇ ਮੈਂ ਇੱਥੇ ਮੇਰੇ ਹੋਇਆ ਕੁਛ।
ਹੈਂ ਫਤਿਹ, ਓਏ ਫਤਿਹ, ਚਾ
ਹਾਏ, ਕਿੰਨੇ ਗੁੱਸੇ
ਗੱਲ ਨਹੀਂ, ਗੱਲ ਨਹੀਂ ਕਰਦਾ ਕੋਈ ਵੇ,
ਕੀ ਕਰਦਾ ਸੀ? ਨੀਂਦ ਨਹੀਂ ਆਈ ਅਜੇ? ਦਸ ਵੱਜ ਗਏ ਆ, ਨੀਂਦ ਨਹੀਂ ਆਈ। ਹੁਣ ਹਾਸੀ ਆ ਗਈ ਬਾਊ ਨੂੰ। ਇਹ ਹੁਣ ਹਾਸੀ ਆਈ ਮੇਰੇ ਬਾਊ ਨੂੰ। ਹੈਂ, ਹਾਂ, ਇਹ ਸੋਹਣਾ ਜਿਹਾ ਕੀ ਕਰੇ? ਕੀ ਕਰਦਾ ਸੀ ਸੋਹਣਾ? ਹੈਂ, ਕੀ ਲਾਣਾ ਸੀ? ਕੀ ਲਾਣਾ ਫਤਿਹ ਨੇ? ਹੈਂ, ਦੁੱਧ ਪੀਤਾ ਜੀ?
ਗੱਲਾਂ ਸੁਣਦਾ
ਨਹੀਂ।
ਸੁਣਦਾ। ਹੂੰ।
ਚਾਹ ਇਹ ਮਾਂ ਬਿੱਲਾ ਕੀ ਕਰੇ? ਚਾਹ ਕੀ ਕਰਦਾ ਜੀ?
ਬੋਲਦਾ ਨਹੀਂ। ਬੋਲ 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 ਹੁਣ ਕਿ ਮੈਂ ਆਉਂਗਾ, ਕਿ ਮੈਂ ਆਉਣਾ।
ਮੂੰਹ ਸਵਾਰਨ ਡਿਆ ਬਾਊ ਨੇ। ਨਹੀਂ, ਮੂੰਹ ਸਵਾਰਦਾ। ਕੀ ਖਾਣਾ ਬਾਊ ਨੇ? ਕੀ ਖਾਣਾ ਸੀ? ਇਹ ਬਾਬੇ ਨੇ ਕੀ ਖਾਣਾ ਸੀ?
ਹੈਂ, ਦੇਖੀ ਨਹੀਂ ਗੀ ਤੂੰ? ਤੂੰ ਨਹੀਂ ਦੇਖੀ ਹੈਗੀ? ਤੈਨੂੰ ਨਹੀਂ ਵਿਖਾਈ ਕਿਸੇ ਨੇ ਵੀਡੀਓ? ਆਏ ਓਏ, ਦੁੱਧੂ ਪੀਤਾ ਹੈਂ? ਹਾਂਜੀ ਹਾਂਜੀ, ਕੀ ਕਹਿਣਾ ਕੀ? ਯਾਰ ਪਤਾ ਖਿਡੌਣੇ ਵਾਲ ਵੇਖਣ ਡਿਆ, ਖਿਡੌਣੇ ਬੰਦ ਜਿਹੇ ਹੋ ਗਏ। ਚਾਲੂ ਕਰੀਏ ਇਹਨੂੰ ਫਿਰ, ਚਾਬੀ ਦਈਏ ਹੈਂ ਫਤਿਹ? ਚਾਬੀ ਦਈਏ ਇਹਨੂੰ? ਹੈਂ ਇਹਨੂੰ। ਚਲੋ ਮਿਲਦੇ ਹਾਂ ਫਿਰ ਤੈਨੂੰ morning time. Bye, good night. ਆਹ ਹੈਗਾ ਹਰਫਤਿਹ ਦਾ ਚੈਨਲ, ਇਹਨੂੰ ਮੇਰਾ ਵੀਰ ਸਾਰੇ ਜਣੇ ਸਪੋਰਟ ਕਰੋ।